ਬੀਤੇ ਕੱਲ ਹੁਸ਼ਿਆਰਪੁਰ ਦੇ ਥਾਣਾ ਮਹਾਲਪੁਰ ਅਧੀਨ ਆਉਂਦੇ ਪਿੰਡ ਖੈਰੜ ਰਾਵਲਬਸੀ 'ਚ ਹੋਏ ਬਜ਼ੁਰਗ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਵੱਲੋਂ 24 ਘੰਟਿਆਂ 'ਚ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਗਈ ਹੈ। ਪੁਲਿਸ ਵੱਲੋਂ ਇਸ ਕਤਲकांड ਨੂੰ ਅੰਜਾਮ ਦੇਣ ਵਾਲੇ ਤਿੰਨ ਕਾਤਲਾਂ ਨੂੰ ਵੀ ਕਾਬੂ ਕੀਤਾ ਗਿਆ ਹੈ ਤੇ ਕਾਤਲਾਂ ਵੱਲੋਂ ਚੋਰੀ ਕੀਤੀ ਗਈ 2 ਤੋਂ 2.5 ਹਜ਼ਾਰ ਦੀ ਨਕਦੀ ਵੀ ਬਰਾਮਦ ਹੋਈ ਹੈ। ਸਥਾਨਕ ਪੁਲਿਸ ਲੈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲੰਬਾ ਨੇ ਕਿਹਾ ਕਿ ਪਿੰਡ ਖੈਰੜ ਰਾਵਲਬਸੀ 'ਚ ਘਰ 'ਚ ਇਕੱਲੇ ਰਹਿੰਦੇ ਹਰਮੇਸ਼ ਚੰਦ ਲਾਲ ਪੁੱਤਰ ਰਾਮਲੂਬਾਇ ਦੀ ਬੀਤੇ ਕੱਲ ਘਰ ਚੋਂ ਲਾਸ਼ ਮਿਲੀ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ ਸੀ ਤੇ ਪੜਤਾਲ ਦੌਰਾਨ ਪੁਲਿਸ ਵੱਲੋਂ ਇਸ ਕਤਲਕਾਰ ਨੂੰ ਅੰਜਾਮ ਦੇਣ ਵਾਲੇ ਤਿੰਨ ਕਾਤਲਾਂ ਨੂੰ ਕਾਬੂ ਕਰ ਲਿਆ ਗਿਆ ਹੈ ਇਹ ਜੋ ਕਿ ਪਿੰਡ ਦੇ ਹੀ ਵਾਸੀ ਨੇ ਉਹਨਾਂ ਦੱਸਿਆ ਕਿ ਮ੍ਰਿਤਕ ਦੇ ਘਰ ਚ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਘਰ ਚ ਕੰਮ ਕਰਦੇ ਦੋ ਮਜ਼ਦੂਰਾਂ ਨੂੰ ਇੰਜ ਲੱਗਿਆ ਸੀ ਕਿ ਘਰ ਚ ਪੈਸੇ ਪਏ ਹੋ ਸਕਦੇ ਨੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਤੀਜੇ ਸਾਥੀ ਨਾਲ ਮਿਲ ਕੇ ਹਰਮੇਸ਼ ਚੰਦ ਲਾਲ ਦਾ ਪਰਨੇ ਨਾਲ ਮੂਕਟ ਕੇ ਕਤਲ ਕਰ ਦਿੱਤਾ ਗਿਆ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਕਥਿਤ ਦੋਸ਼ੀਆਂ ਦੀ ਪਛਾਣ ਅਮਰਜੀਤ ਸਿੰਘ ਸੁਨੀਲ ਕੁਮਾਰ ਅਤੇ ਸੰਦੀਪ ਸਿੰਘ ਵਜੋਂ ਹੋਈ ਹੈ ਤੇ ਤਿੰਨੋਂ ਕਤਲ ਪਿੰਡ ਖੈਰੜ ਰਾਵਲਬਸੀ ਦੇ ਹੀ ਵਸਨੀਕ ਨੇ ਹੁਸ਼ਰਪੁਰ ਨੇ ਉਸਦੇ ਨਾਲ ਚੇਤਨ ਕਸ਼ਪ ਤੇ ਰਿਪੋਰਟ ਹਾਂਜੀ ਇੱਕ ਬੜਾ ਅਨਫੋਰਚੂਨੇਟ ਸੈਂਸੇਸ਼ਨਲ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਖੇਰੇਡ ਮੈਂਟ ਤੋਂ ਜਿੱਥੇ ਇੱਕ ਬਜ਼ੁਰਗ ਲਗਭਗ 55 ਸਾਲ ਦੇ ਹਰਮੇਸ਼ ਚਾਲ ਜੀ ਦਾ ਕਤਲ ਰਿਪੋਰਟ ਰਿਹਾ ਸੀਗਾ ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗਰਸ਼ਨਕਰ ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ ਉਹਨਾਂ ਨੇ ਇਨਵੈਸਟੀਗੇਸ਼ਨ ਟੇਕਅਪ ਕੀਤੀ ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ ਜਿੱਦੇ ਵਿੱਚ ਅ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਇੱਕ ਘਰ 'ਚ ਜੇ ਖਿੜਕੀ ਜਿਹੜੀ ਸੀਗੀ ਉਹ ਟੁੱਟੀ ਵੀ ਸੀਗੀ ਤੇ ਨਾਲ ਸਮਾਨ ਖਿਲਰਿਆ ਹੋਇਆ ਪਿਆ ਸੀਗਾ ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਵੇ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਤੇ ਬੜਾ ਇੱਕ ਟੈਕਨੀਕਲ ਧਨ ਨਾਲ ਇਨਵੈਸਟੀਗੇਸ਼ਨ ਕਰਦੇ ਵੇ ਜਿਹੜਾ ਹੈਗਾ 24 ਘੰਟਿਆਂ ਦੇ ਅੰਦਰ ਹੰਦਾ ਇਸ ਨੂੰ ਅ ਬਲਾਈਂਡ ਕੇਸ ਨੂੰ ਜਿਹੜਾ ਮਟਰ ਕੇਸ ਸੀਗਾ ਉਹਨੂੰ ਟਰੇਸ ਕਰ ਬਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹਨਾਂ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ ਉਹਨਾਂ ਦੇ ਘਰ 'ਚ ਹੀ ਕੰਮ ਰੈਸਟ੍ਰਿਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਸਾ ਕੇ ਜਿਹੜਾ ਹੈਗਾ ਇਹਨਾਂ ਨੂੰ ਸੋਚਿਆ ਕਿ ਉੱਥੇ ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ ਪਿਛਲੀ ਰਾਤ ਨੂੰ ਤੇ ਉਹਨਾਂ ਨੇ ਲਾਲਚ ਲਾਲਚ ਵਸਾ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ ਉਹ ਇੱਕ ਫੋਸਟ ਐਂਟਰੀ ਕੀਤੀ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲਿਆ ਤੇ ਉਹ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਦਾ ਗਲਾ ਦਿਵਾ ਕੇ ਕਤਲ ਕੀਤਾ ਤੇ ਫਿਰ ਦਰਜੋ ਫਰਲਾ ਫੋਣੀ ਕਰਕੇ ਇੱਕ ਤੋਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ ਜਿਹੜਾ ਲਗਭਗ 2.5 ਹਜ਼ਾਰ ਦੀ ਅਮਾਉਂਟ ਹੈਗੀ ਉਹ ਉਥੋਂ ਉਹ ਲੈ ਕੇ ਚਲੇ ਗਏ ਸਾਡੀ ਟੀਮ ਨੇ ਤਿੰਨੋ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ ਤਿੰਨੋ ਹੀ ਖਾਸ ਗੱਲ ਹੈ ਕਿ ਉਹ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਦਿਸ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ ਜਿਹਨੂੰ ਸਾਡੀ ਟੀਮ ਨੇ ਅੱਜ 24 ਘੰਟਿਆਂ ਦੇ ਅੰਦਰ ਅਦਜਾਲਿਆ ਟ੍ਰੇਸ ਕੀਤਾ ਹੈ। ਦੂਸਰਾ ਵੀ ਦੱਸ ਦਿਓ। ਨਹੀਂ ਸਰ ਜਿਹੜੇ ਇੰਨੀ ਟ੍ਰੇਸ ਕੀਤੇ ਆ ਗਾਤ ਰਕ ਨੂੰ ਪਕੜਿਆ ਕੋਈ ਉਹ 골ਡ ਦੀ ਚੀਜ਼ ਜਿਹੜੀ ਹੈਗੀ ਹਾਲੇ ਸਸਪੀਸ਼ੀਅਸ ਹੈਗੀ ਅਸੀਂ ਦੋਸ਼ੀ ਫੜ ਲਿੱਤੇ ਹੈਗੇ। ਇਨਵੈਸਟੀਗੇਟ ਕਰਾਂਗੇ ਜਿਹੜੀ ਫੈਮਿਲੀ ਵੀ ਹੈਗੀ ਉਹ ਵੀ ਡਾਊਟਫੁਲ ਹੈਗੀ ਕਿ 골ਡ ਉੱਥੇ ਸੀਗਾ ਕਿ ਨਹੀਂ ਸੀਗਾ ਕਿਉਂਕਿ ਜਿਹੜਾ ਜਿਹੜਾ ਡਿਸੀਜ਼ਡ ਹੈਗਾ ਤੇ ਡਿਸੀਜ਼ਡ ਦੇ ਫੈਮਿਲੀ ਤੋਂ ਦੂਰ ਆਲਾ ਰਹੇ ਕਿਉਂਕਿ ਉਹਨਾਂ ਦਾ ਆਪਸ ਵਿੱਚ ਵੀ ਡਿਸਟਰੂਬ ਸੀਗਾ ਫੈਮਿਲੀ ਤੋਂ ਅਲੱਗ ਦੂਰ ਰਹਿ ਰਿਹਾ ਸੀਗਾ ਇਸ ਕਰਕੇ ਫੈਮਿਲੀ ਆ ਗੱਲ ਕਹਿੰਦੀ ਹੈਗੀ ਕਿ ਉਹਦੇ ਕੋਲੇ 골ਡ ਸੀਗਾ ਇੱਕ ਟਾਈਮ ਤੇ ਬਟ ਉਹ 골ਡ ਉਹਨੇ ਵੇਚਤਾ ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ ਉਹ ਦੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਸਰ ਪਰਸਨ ਸਰ ਕੋਣ ਹੈ ਦੋ ਤਾਂ ਲੇਬਰ ਵਾਲੇ ਹੋਗੇ ਤੀਸਰਾ ਤੀਸਰਾ ਦਾ ਸਾਥੀ ਹੈਗਾ ਪਿੰਡ ਦਾ ਹੀ ਹੈ ਜੀ ਹਾਂ ਜੀ ਪਿੰਡ ਦਾ ਹੈਗਾ ਸੰਦੀਪ ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੇ ਕਿ ਡਰਗ ਐਡਿਕਟਿਡ ਹੈ ਇਹਨਾਂ 'ਚ ਇੱਕ ਬੰਦੇ ਦਾ ਜਿਹੜਾ ਹੈਗਾ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ ਅਮਰਜੀਤ ਸਿੰਘ ਤੇ ਅਦਰਵਾਈਜ਼ ਕੋਈ ਡਰਗ ਐਡਿਕਟਿਡ ਤਾਂ ਨਹੀਂ ਹੈ ਡਰਗ ਐਡਿਕਟਿਡ ਵਾਲੇ ਸਾਹਮਣੇ ਨਹੀਂ ਹੈ ਇਹ ਕਿ ਸੀ ਇਹਨਾਂ ਦਾ ਡਾਕਟਰ ਟੈਸਟ ਕਰਵਾਉਂਗੇ ਮਤਲਬ ਕਿ ਮੇਨਲੀ ਲੁੱਟ ਖੋਜਾ ਚੋਰੀ ਦੇ ਮਨਸੂਬੇ ਚੋਰੀ ਦੇ ਮਨਸੂਬੇ ਨਾਲ ਬੜੇ ਸੀਗੇ ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ ਉਹਦੀ ਨੀਂਦ ਫੁੱਲ ਗਈ ਤੇ ਉਹਨੇ ਇਹਨਾਂ ਨੂੰ ਮਤਲਬ ਆਇਡੈਂਟੀਫਾਈ ਕਰ ਲਿਆ ਤੇ ਫੇਰ ਇਹਨਾਂ ਨੇ ਜਿਹੜਾ ਹੈ ਉਹਦਾ ਕੰਮ ਕੀਤਾ ਵੀ ਐ ਜੀਐਨਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੀਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ